ਲੋਕ ਸਭਾ ਚੋਣਾਂ ਦੇ ਚੱਲਦੇ ਅੱਜ ਲੁਧਿਆਣਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਨੇ ਅੱਜ ਜਗਰਾਉਂ ਇਲਾਕੇ ਦਾ ਦੌਰਾ ਕੀਤਾ। ਇਸ ਮੌਕੇ ਸਾਬਕਾ ਵਿਧਾਇਕ ਐਸਆਰ ਕਲੇਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਦਿਹਾਤੀ ਪ੍ਰਧਾਨ ਗੁਰਚਰਨ ਸਿੰਘ ਗਰੇਵਾਲ ਵੱਲੋਂ ਆਪਣੇ ਸੈਂਕੜੇ ਵਰਕਰਾਂ ਸਮੇਤ ਸਵਾਗਤ ਕੀਤਾ ਗਿਆ। ਇਸ ਮੌਕੇ ਰਣਜੀਤ ਸਿੰਘ ਢਿੱਲੋਂ ਨੇ ਵੀ ਵਰਕਰਾਂ ਵੱਲੋਂ ਕੀਤੇ ਗਏ ਸਵਾਗਤ ਨੂੰ ਦੇਖ ਕੇ ਗਦਗਦ ਹੋ ਉੱਠੇ। ਇਸ ਮੌਕੇ ਉਹਨਾਂ ਜਗਰਾਉਂ ਇਲਾਕੇ ਦੇ ਸੀਨੀਅਰ ਬਜ਼ੁਰਗ ਅਕਾਲੀ ਆਗੂ ਸਰਦਾਰ ਭਾਗ ਸਿੰਘ ਮੱਲਾ ਦੇ ਘਰ ਉਹਨਾਂ ਨੂੰ ਮਿਲਣ ਵੀ ਗਏ ਅਤੇ ਗੁਰਦੁਆਰਾ ਨਾਨਕਸਰ ਤੇ ਗੁਰਦੁਆਰਾ ਗੁਰੂਸਰ ਸੁਧਾਰ ਵੀ ਗੁਰੂ ਚਰਨਾਂ ਵਿੱਚ ਮੱਥਾ ਟੇਕ ਕੇ ਆਸ਼ੀਰਵਾਦ ਲਿਆ ਏ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਮਾਹੌਲ ਬਣਾਉਣਾ ਜੀ ਤੇ ਕਿਸ ਤਰ੍ਹਾਂ ਪਾਰਟੀ ਨੂੰ ਅੱਗੇ ਲੈ ਕੇ ਜਾਣਾ?
ਮੇਰਾ ਅੱਠਵਾਂ ਇਲੈਕਸ਼ਨ ਆ। ਪਹਿਲਾਂ ਮੈਂ ਕਾਰਪੋਰੇਸ਼ਨ ਦੇ ਇਲੈਕਸ਼ਨ ਲੜੇ, ਫਿਰ ਮੈਂ ਐਮਐਲਏ ਦੇ ਇਲੈਕਸ਼ਨ ਲੜੇ। ਅੱਜ ਮੈਨੂੰ ਪਾਰਟੀ ਨੇ ਐਮਪੀ ਦਾ ਇਲੈਕਸ਼ਨ ਲੜਨ ਵਾਸਤੇ ਲੁਧਿਆਣਾ ਲੋਕ ਸਭਾ ਤੋਂ ਭੇਜਿਆ। ਜਗਰਾਉਂ ਵਿੱਚ ਅੱਜ ਮੇਰੀ ਪਹਿਲੀ ਫੇਰੀ ਆ। ਸਰਦਾਰ ਕਲੇਰ ਨੇ ਤੇ ਗੁਰਚਰਨ ਸਿੰਘ ਗਰੇਵਾਲ ਉਹਨਾਂ ਨੇ ਸਾਰੇ ਮੋਹਤਬਰ ਜਿਹੜੇ ਇੱਥੇ ਕੰਮ ਕਰਦੇ ਨੇ, ਆਉਣ ਵਾਲੇ ਦਿਨਾਂ 'ਚ ਜਿਨ੍ਹਾਂ ਨੇ ਕਰਨਾ, ਉਹਨਾਂ ਨਾਲ ਮਿਲਣੀ ਹੋਈ ਆ। ਬਹੁਤ ਖੁਸ਼ੀ ਹੋਈ ਆ। ਬਹੁਤ ਚੰਗੇ ਉਹਨਾਂ ਨੇ ਸੁਝਾਅ ਦਿੱਤੇ ਨੇ ਸਾਰਿਆਂ ਨੇ ਔਰ ਮਿਹਨਤੀ ਨੇ, ਹਰ ਇਲੈਕਸ਼ਨ ਦੇ ਵਿੱਚ ਮੋਹਰੀ ਹੋ ਕੇ ਲੜਦੇ ਨੇ। ਇਹ ਇਲੈਕਸ਼ਨ ਬੜੀ ਇਤਿਹਾਸਕ ਇਲੈਕਸ਼ਨ ਆ ਪੰਜਾਬ ਦੇ ਲਈ, ਕਿਉਂਕਿ ਪਿਛਲੇ ਸਮੇਂ ਦੋ ਵਾਰ ਦੋ ਪਾਰਟੀਆਂ ਨੇ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਲਈਆਂ। ਇੱਕ ਨੇ ਝੂਠੀ ਸਹੁੰ ਖਾਧੀ, ਦੂਜੇ ਨੇ ਝੂਠੀਆਂ ਗਰੰਟੀਆਂ ਦਿੱਤੀਆਂ। ਦੋਨੇ ਹੀ ਆਪਣੀਆਂ ਜਿਹੜੀਆਂ ਕੀਤੀਆਂ ਹੋਈਆਂ ਗੱਲਾਂ ਤੇ ਖਰੇ ਨਹੀਂ ਉਤਰੇ। ਅੱਜ ਪੰਜਾਬ ਦੇ ਲੋਕਾਂ ਨੇ ਤਜਰਬਾ ਕਰਕੇ ਦੇਖ ਲਿਆ ਔਰ ਇਹ ਮਹਿਸੂਸ ਕਰਦੇ ਨੇ ਵੀ ਜੋ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਸੀ, ਵਿਕਾਸ ਕੀਤਾ ਸੀ, ਭਾਈਚਾਰਕ ਸਾਂਝ ਮਜ਼ਬੂਤ ਕੀਤੀ ਸੀ, ਅਮਨ ਤੇ ਸ਼ਾਂਤੀ ਸੀ, ਉਹ ਇਹਨਾਂ ਦੋਨਾਂ ਰਾਜਾਂ ਨੇ, ਦੋਨਾਂ ਸਰਕਾਰਾਂ ਨੇ, ਉਹ ਦੋਨਾਂ ਨੇ ਖਤਮ ਕਰਤੀ ਪੰਜਾਬ ਦੀ। ਅੱਜ ਲੁਧਿਆਣੇ ਸ਼ਹਿਰ ਦੀ ਇਹ ਪੋਜੀਸ਼ਨ ਆ, ਸਾਡੇ ਮੂੰਹ ਹਨੇਰੇ ਕੋਈ ਸੈਰ ਕਰਨ ਵੀ ਨਹੀਂ ਨਿਕਲ ਸਕਦਾ, ਇੰਨੇ ਲੁਟੇਰੇ ਤੁਰੇ ਫਿਰਦੇ ਨੇ। ਕੋਈ ਸੈਰ ਕਰਨ ਜਾਂਦਾ, ਉਹਨੂੰ ਵੀ ਲੁੱਟ ਲੈਂਦੇ ਨੇ। ਇਹ ਕਦੇ ਪੰਜਾਬ 'ਚ ਨਹੀਂ ਹੋਇਆ ਸੀ ਇਦਾਂ ਦਾ। ਪੰਜਾਬ ਦਾ ਵਾਤਾਵਰਨ ਬਿਲਕੁਲ ਇਹਨਾਂ ਨੇ ਵਿਗਾੜ ਦਿੱਤਾ। ਪੰਜਾਬ ਦਾ ਮਾਹੌਲ ਬਿਲਕੁਲ ਵਿਗੜ ਗਿਆ। ਝੂਠੀਆਂ ਗਰੰਟੀਆਂ ਨੇ ਜਿਹੜੀਆਂ ਦੇ ਕੇ ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਸੀ, ਅੱਜ ਗਰੰਟੀਆਂ ਦੇਣ ਵਾਲਾ ਅੰਦਰ ਬੈਠਾ। ਦੂਹਰੀ ਤੀਹਰੀ ਛਤਰੀ ਦੇ ਵਿੱਚ ਘੁੰਮਦੇ ਨੇ, ਉਹਨਾਂ ਨੂੰ ਕੌਣ ਪੁੱਛੂਗਾ ਵੀ ਸਾਨੂੰ ਤੁਸੀਂ ਆਹ ਕਿਹਾ ਸੀ ਤੇ ਪੂਰਾ ਕਰੋ। ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਆ, ਜੋ ਮਹੱਲੇ ਮਹੱਲੇ, ਗਲੀ ਗਲੀ, ਘਰ ਘਰ ਜਾਂਦੇ ਨੇ, ਜਦੋਂ ਮਰਜ਼ੀ ਪੁੱਛ ਲਓ, ਜਦੋਂ ਮਰਜ਼ੀ ਰੋਕ ਲਓ, ਜਦੋਂ ਮਰਜ਼ੀ ਕਰ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਆ, ਕਦੇ ਝੂਠ ਨਹੀਂ ਬੋਲ ਸਕਦੇ ਪੰਜਾਬੀਆਂ ਨਾਲ, ਕਿਉਂਕਿ ਅਸੀਂ ਵਿੱਚ ਰਹਿਣਾ। ਬਾਹਰੋਂ ਵਾਲੇ ਜਿੰਨਾ ਮਰਜ਼ੀ ਝੂਠ ਬੋਲ ਜਾਂਦੇ ਨੇ, ਝੂਠ ਬੋਲ ਕੇ, ਕਿਉਂਕਿ ਝੂਠ ਕਹਿੰਦੇ ਚੱਲ ਜਾਂਦਾ ਵਾ। ਇਹਨਾਂ ਦਾ ਦੋ ਵਾਰ ਝੂਠ ਚੱਲ ਗਿਆ, ਦੋ ਪਾਰਟੀਆਂ ਦਾ, ਦੋਨਾਂ ਦਾ ਝੂਠ ਚੱਲ ਗਿਆ। ਸੋ ਹੁਣ ਲੋਕ ਸਮਝ ਗਏ ਨੇ ਵੀ ਝੂਠ ਜਿਹੜਾ ਝੂਠ ਹੁੰਦਾ, ਸੱਚ ਸੱਚ ਹੁੰਦਾ।
ਫੈਸਲਾ ਹੋ ਗਿਆ, ਮੁਕਾਬਲਾ ਵੀ ਹੋ ਗਿਆ ਤਿੰਨਾਂ ਪਾਰਟੀਆਂ ਦਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਐਸਾ ਕੋਈ ਗਲਤੀ ਨਹੀਂ ਕਰਨਗੇ ਜਿਹੜੀ ਫੇਰ ਬੜੇ ਲੰਮੇ ਸਮੇਂ ਤੱਕ ਸਾਨੂੰ ਭੁਗਤਣੀ ਪਵੇ। ਸੋ ਮੈਂ ਆਸ ਰੱਖਦਾ ਵੀ ਹੁਣ ਜਿਹੜਾ ਸਮਾਂ ਆ ਰਿਹਾ, ਅਕਾਲੀ ਦਲ ਦਾ ਆ ਰਿਹਾ, ਪੰਜਾਬ ਦਾ ਆ ਰਿਹਾ, ਪੰਜਾਬੀਆਂ ਦਾ ਆ ਰਿਹਾ। ਦੇਖੋ, ਮੂਹਰੇ ਜਿੰਨੇ ਉਮੀਦਵਾਰ ਨੇ ਨਾ ਜੀ, ਚਾਹੇ ਭਾਜਪਾ ਵੱਲੋਂ ਵੀ ਕਾਂਗਰਸੀ ਆ, ਕਾਂਗਰਸ ਵੱਲੋਂ ਵੀ ਕਾਂਗਰਸੀ ਆ ਔਰ ਆਪ ਵੱਲੋਂ ਵੀ ਕਾਂਗਰਸੀ ਆ। ਤਿੰਨੇ ਉਮੀਦਵਾਰ ਕਾਂਗਰਸ ਦੇ ਲੜ ਰਹੇ ਨੇ ਮੇਰੇ ਮੁਕਾਬਲੇ ਔਰ ਤਿੰਨੇ ਉਹਨਾਂ ਦੀ ਆਪਾਂ ਜ਼ਮਾਨਤ ਜ਼ਬਤ ਕਰਾਵਾਂਗੇ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ, ਜਿਨ੍ਹਾਂ ਨੂੰ ਪਾਰਟੀ ਨੇ ਬਹੁਤ ਮਾਣ ਬਖਸ਼ਦੇ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਹਨਾਂ ਨੂੰ ਇੱਥੇ ਹਲਕਾ ਲੋਕ ਸਭਾ ਲੁਧਿਆਣਾ ਤੋਂ ਕੈਂਡੀਡੇਟ ਦਿੱਤੇ ਆ। ਸਾਨੂੰ ਬੜਾ ਮਾਣ ਹੈ ਇਹਨਾਂ ਦੇ ਉੱਤੇ। ਔਰ ਮੈਂ ਖਾਸ ਤੌਰ ਤੇ ਗੱਲ ਕਰਨੀ ਚਾਹੁੰਦਾ ਕਿ ਮੈਂ ਧੰਨਵਾਦ ਪ੍ਰਧਾਨ ਸਾਹਿਬ ਦਾ ਇਸ ਵਾਸਤੇ ਕਰਨਾ ਚਾਹੁੰਦਾ ਕਿ ਸਾਨੂੰ ਬਹੁਤ ਹੀ ਸਾਫ਼ ਸੁਥਰੇ ਅਕਸ ਵਾਲੇ, ਇਮਾਨਦਾਰ, ਨੇਕ, ਚੰਗੀ ਸ਼ਖਸੀਅਤ ਦੇ ਮਾਲਕ ਔਰ ਜਿਹੜੇ ਹਮੇਸ਼ਾ ਹੀ ਵਿਕਾਸ ਦੀ ਗੱਲ ਕਰਦੇ ਆ, ਸਾਡੇ ਕੋਲ ਕੈਂਡੀਡੇਟ ਭੇਜੇ ਆ। ਅਸੀਂ ਜਿੱਥੇ ਇਹਨਾਂ ਨੂੰ ਜੀ ਆਇਆਂ ਵੀ ਆਖਦਾ, ਅੱਜ ਵਰਕਰਾਂ ਦੀ ਮੀਟਿੰਗ ਕੀਤੀ ਹੈ, ਮੁੱਢਲੀ ਮੀਟਿੰਗ ਹੈਗੀ ਆ। ਅਸੀਂ ਅੱਗੇ 6 ਤਰੀਕ ਨੂੰ ਵੱਡੀ ਮੀਟਿੰਗ ਜਿਹੜੀ ਹਲਕੇ ਦੀ ਕਰਾਂਗੇ। ਔਰ ਅੱਜ ਤਾਂ ਸਿਰਫ ਇਹ ਹੈਗਾ ਕਿ ਅਸੀਂ ਇਹਨਾਂ ਨੂੰ ਅੱਜ ਸੰਗਤ ਦੇ ਰੂਬਰੂ ਕੀਤਾ ਹੈਗਾ ਤੇ ਨਾਲ ਅਸੀਂ ਬਹੁਤ ਸਾਰੀ ਜਗ੍ਹਾ ਦੇ ਉੱਤੇ ਜਿੱਥੇ ਸਾਡੀਆਂ ਧਾਰਮਿਕ ਜਗ੍ਹਾ ਹੈਗੀਆਂ, ਜਿੱਥੇ ਅਸੀਂ ਜਾ ਕੇ ਉੱਥੋਂ ਆਸ਼ੀਰਵਾਦ ਵੀ ਲੈਣਾ ਹੈਗਾ। ਅੱਜ ਇਹਨਾਂ ਦਾ ਸਿਰਫ ਅਸੀਂ ਜੀ ਆਇਆਂ ਆਖਦੇ ਹਾਂ ਤੇ ਨਾਲ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਦਿਨ ਰਾਤ ਮਿਹਨਤ ਕਰਾਂਗੇ, ਡਟ ਕੇ ਇੱਥੋਂ ਜਿਹੜਾ ਹੈਗਾ ਜਗਰਾਉਂ ਤੋਂ ਵੱਡੀ ਲੀਡ ਦਵਾਵਾਂਗੇ। ਇਹ ਸਾਰੇ ਸਾਡੇ ਅੱਜ ਵਰਕਰ ਸਾਹਿਬਾਨ ਨੇ ਪ੍ਰਣ ਕੀਤਾ ਹੈਗਾ ਔਰ ਇਹਨਾਂ ਨੂੰ ਵਿਸ਼ਵਾਸ ਵੀ ਦਵਾਇਆ ਹੈਗਾ। ਤੇ ਇਸ ਗੱਲ ਦਾ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਧੰਨਵਾਦੀ ਹਾਂ ਕਿ ਸਾਨੂੰ ਕੈਂਡੀਡੇਟ ਜਿਹੜਾ ਹੈਗਾ ਬਹੁਤ ਹੀ ਵਧੀਆ ਹੋਣਹਾਰ। ਮੈਂ ਤੇ ਢਿੱਲੋਂ ਸਾਹਿਬ ਇਕੱਠੇ ਇੱਕ ਟੇਬਲ ਦੇ ਉੱਤੇ ਬੈਠਦੇ ਰਹੇ ਜਦੋਂ ਅਸੀਂ ਵਿਧਾਨ ਸਭਾ ਵਿੱਚ ਸੀਗੇ। ਚੰਗੀ ਸੋਚ ਦੇ ਮਾਲਕ ਹੈ ਔਰ ਜਿਹੋ ਜਿਹਾ ਮੇਰਾ ਸੁਭਾਅ ਆ, ਨਰਮ ਸੁਭਾਅ, ਇਹੋ ਜਿਹਾ ਇਹਨਾਂ ਦਾ। ਨਰਮੀ ਦਾ ਮਤਲਬ ਇਹ ਨਹੀਂ, ਨਰਮੀ ਦਾ ਮਤਲਬ ਇਹ ਨਹੀਂ ਕਿ ਕਮਜ਼ੋਰ ਹੈ। ਨਰਮੀ ਦਾ ਮਤਲਬ ਇਹ ਹੈ ਕਿ ਭਾਈ ਡਟ ਕੇ ਅਸੀਂ ਮਿਹਨਤ ਕਰਨ ਵਾਲੇ ਆ। ਅਸੀਂ ਤਾਂ ਮਤਲਬ ਹਮੇਸ਼ਾ ਜਿਹੜਾ ਹੈਗਾ ਜਿੱਥੇ ਪਾਰਟੀ ਨੇ ਕਿਹਾ ਵਫਾਦਾਰ ਸਿਪਾਹੀ ਬਣ ਕੇ ਮਿਹਨਤੀ, ਜੋ ਪਾਰਟੀ ਨੇ ਸਾਨੂੰ ਹੁਕਮ ਲਾਇਆ ਉਹ ਪੂਰਾ ਕਰਦੇ ਆ।
ਆਪਣੇ ਬਹੁਤ ਸਤਿਕਾਰਯੋਗ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਚੰਗਾ ਫੈਸਲਾ ਲਿਆ ਗਿਆ। ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਨੂੰ ਲੁਧਿਆਣਾ ਤੋਂ ਉਮੀਦਵਾਰ ਦੇ ਤੌਰ ਤੇ ਉਤਾਰਿਆ ਗਿਆ। ਸੋ ਅੱਜ ਦਿਹਾਤੀ ਜ਼ਿਲ੍ਹਾ ਦੇ ਅੰਦਰ ਆਏ ਨੇ। ਅਸੀਂ ਇਹਨਾਂ ਨੂੰ ਜਿੱਥੇ ਜੀ ਆਇਆਂ ਕਹਿੰਦੇ। ਕਲੇਰ ਸਾਹਿਬ ਵੱਲੋਂ ਸੱਦੀ ਮੀਟਿੰਗ ਦੇ ਵਿੱਚ ਅੱਜ ਇਹ ਇਸ ਗੱਲ ਦੀ ਤਸਵੀਰ ਆ ਜਿਹੜੀ ਆਉਣ ਵਾਲੇ ਸਮੇਂ ਦੇ ਅੰਦਰ ਦਿਖਾਈ ਦੇਵੇਗੀ। 4 ਤਰੀਕ ਨੂੰ ਨਤੀਜਾ ਆਏਗਾ। ਅੱਜ ਵਰਕਰਾਂ ਦੇ ਅੰਦਰ ਜਿਹੜਾ ਜੋਸ਼ ਹੈ, ਢਿੱਲੋਂ ਸਾਹਿਬ ਨੂੰ ਉਮੀਦਵਾਰ ਐਲਾਨਣ ਤੋਂ ਬਾਅਦ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਦੇ ਲਈ ਜੋ ਫੈਸਲੇ ਲਏ ਗਏ ਆ ਕਿ ਪੰਥ ਦੀ ਗੱਲ ਕਰਨੀ ਆ, ਪੰਜਾਬ ਦੀ ਗੱਲ ਕਰਨੀ ਆ, ਕਿਸਾਨੀ ਦੀ ਗੱਲ ਕਰਨੀ ਆ, ਤੇ ਇਹ ਸਾਰੇ ਫੈਸਲਿਆਂ ਤੇ ਬਹੁਤ ਵੱਡਾ ਸਮਰਥਨ ਮਿਲ ਰਿਹਾ। ਸੋ ਜੋ ਅੱਜ ਦਿਖਾਈ ਦੇ ਰਿਹਾ, ਇਹ ਹਾਲੇ ਉਮੀਦਵਾਰ ਐਲਾਨੇ ਨੇ, ਆਉਣ ਵਾਲੇ ਦਿਨਾਂ ਦੇ ਜਿਹੜੀ ਲੜਾਈ ਆ ਉਹ ਜੇਤੂ ਲੜਾਈ ਹੋ ਕੇ ਨਿਕਲੇਗੀ। ਬਹੁਤ ਆਉਣ ਵਾਲੇ ਦਿਨਾਂ ਦੇ ਅੰਦਰ ਅਕਾਲੀ ਦਲ ਇਸ ਪੰਜਾਬ ਦੇ ਅੰਦਰ ਇੱਕ ਵੱਡੀ ਧਿਰ ਹੋ ਕੇ ਨਿਕਲਣਗੇ। ਸੋ ਰਣਜੀਤ ਸਿੰਘ ਢਿੱਲੋਂ ਲੁਧਿਆਣਾ ਤੋਂ ਐਮਪੀ ਦੇ ਅੱਜ ਉਮੀਦਵਾਰ ਨੇ ਤੇ ਕੱਲ੍ਹ ਨੂੰ ਸਾਡੇ ਐਮਪੀ ਹੋਣ ਜਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।